ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਫੇਰ brocket ਦੇ ਸੂਟ ਅਗੇਨ ਲੈ ਕੇ ਆਏ ਹਾਂ। ਤੁਸੀਂ ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਮੇਰੀਆਂ ਭੈਣਾਂ ਦੇ ਮੈਸੇਜ ਆ ਰਹੇ ਸੀ ਵੀ ਅਗੇਨ ਤੁਸੀਂ ਜਿਹੜੇ ਹੋਰ ਕਲਰ ਇਹਦੇ ਵਿੱਚ ਐਡ ਕਰੋ ਤੇ ਬਾਟਮ ਵਰਕ ਵਾਲੇ ਸੂਟ ਲੈ ਕੇ ਆਓ। ਆਪਾਂ ਦੁਬਾਰੇ ਫੇਰ ਜਿਹੜੇ ਲੈ ਕੇ ਆਏ ਹਾਂ ਜੀ ਬਾਟਮ ਵਰਕ ਵਾਲੇ ਸੂਟ। ਪ੍ਰਾਈਸ ਜਿਹੜਾ ਪਹਿਲਾਂ ਵਾਲਾ ਸੇਮ ਹੀ ਰਹੂ, ਜਿਨ੍ਹਾਂ ਨੇ ਤਾਂ ਵੀਡੀਓ ਦੇਖੀ ਹੋਈ ਸਟਾਰਟਿੰਗ ਤੇ। ਫਸਟ ਕਲਰ ਇਹ ਆਪਣੇ ਕੋਲੇ ਪਹਿਲਾਂ ਵੀ ਆਇਆ ਸੀ ਜੀ, ਇਸ ਦੀ ਆਪਾਂ ਇਸ ਵਾਰ ਬਾਟਮ ਵਰਕ ਨਾਲ ਲੈ ਕੇ ਆਏ। ਨੈਚੁਰਲ ਕਰੇਪ ਦੀ ਬਾਟਮ ਲਗਵਾਈ ਹੋਈ ਹੈ, ਬਹੁਤ ਹੀ ਸੋਹਣਾ ਕੰਮ ਹੋਇਆ ਹੋਇਆ। ਇਹ ਇਹਦੀ ਸ਼ਰਟ ਆ ਗਈ। ਸ਼ਰਟ ਦੀ ਦੋਨੋਂ ਸਾਈਡ ਤੋਂ ਵੀਰੇ ਤੁਸੀਂ ਕੋਈ ਵੀ ਸਾਈਡ ਬਣਾ ਸਕਦੇ ਹੋ, ਚਾਹੇ ਤੁਸੀਂ ਇਹ ਵਾਲੀ ਸਾਈਡ ਬਣਾ ਲਓ, ਚਾਹੇ ਤੁਸੀਂ ਇਹ ਵਾਲੀ ਸਾਈਡ ਬਣਾ ਲਓ, ਕਿਉਂਕਿ ਇਹਦੀ ਪੁੱਠੀ ਤੈਅ ਲੱਗੀ ਹੋਈ ਹੈਗੀ ਬਾਟਮ ਨਾਲ। ਆਪਣਾ ਜਿਹੜਾ ਇਹ ਵਾਲੀ ਸਾਈਡ ਆ ਜ਼ਿਆਦਾ ਮਿਲਦੀ ਆ। ਤੁਹਾਨੂੰ ਇੱਕ ਵਾਰ ਚੈੱਕ ਵੀ ਕਰਵਾ ਦੇਣੀ ਹੈ ਇਹ ਵਾਲੀ। ਇੱਕ ਇਹਦੇ ਵਿੱਚ ਆ ਗਿਆ ਇਹ ਵਾਲਾ ਲਵੈਂਡਰ ਸ਼ੇਡ, ਬਹੁਤ ਸੋਹਣਾ ਇਹ ਵੀ ਆਪਣਾ ਬਹੁਤ ਕਲਰ ਆ ਜਿਹੜਾ ਜਲਦੀ ਸੋਲਡ ਹੁੰਦਾ ਜੀ। ਇਸ ਵਾਰ ਦੁਬਾਰਾ ਫੇਰ ਆਪਾਂ ਨੇ ਇਹ ਵਾਲਾ ਜਿਹੜਾ ਬਾਟਮ ਵਰਕ ਨਾਲ ਰੈਡੀ ਕਰਵਾਇਆ। ਇੱਕ ਇਹਦੇ ਵਿੱਚ ਆ ਗਿਆ ਜੀ ਇਹ ਵਾਲਾ ਕਲਰ, ਇਹ ਵੀ ਬਹੁਤ ਪਿਆਰਾ ਕਲਰ ਹੈਗਾ, ਇਹ ਵੀ ਬਾਟਮ ਵਰਕ ਨਾਲ ਹੀ ਆਪਾਂ ਨੇ ਰੈਡੀ ਕੀਤਾ ਜੀ। ਇੱਕ ਇਹਦੇ ਵਿੱਚ ਆ ਗਿਆ ਮਹਿਰੂਨ ਕਲਰ, ਜਿਹੜਾ ਪਹਿਲਾਂ ਵੀ ਆਪਣਾ ਬਹੁਤ ਜਲਦੀ ਹੀ ਸੋਲਡ ਹੁੰਦਾ, ਇਹ ਆਪਣੇ ਇਸ ਵਾਰ ਫੇਰ ਰੈਡੀ ਕੀਤੇ ਨੇ। ਇਹਦੇ ਵਿੱਚ ਆਪਣੇ ਕੋਲੇ 5 ਤੋਂ 6 ਸੂਟ ਆ ਜਿਹੜੇ ਰੈਡੀ ਟੂ ਡਿਸਪੈਚ ਦੇ ਵਿੱਚ ਹੈਗੇ ਆ ਜੀ। ਇਹ ਆਪਣੇ ਜਿਹੜੇ ਸਾਰੇ ਸੂਟ ਆ ਬਾਟਮ ਵਰਕ ਨਾਲ ਹੀ ਰੈਡੀ ਕੀਤੇ ਆ। ਅਗਰ ਕੋਈ ਵਿਦਆਊਟ ਆ ਬਾਟਮ ਵਰਕ ਲੈਣਾ ਚਾਹੁੰਦਾ, ਵਿਦਆਊਟ ਆ ਬਾਟਮ ਵਰਕ ਵੀ ਲੈ ਸਕਦਾ। ਇਹ ਜਿਹੜਾ ਆਪਣੇ ਸਟੱਫ ਯੂਜ਼ ਕੀਤਾ ਨੈਚੁਰਲ ਕਰੇਪ ਸਟੱਫ ਦੇ ਉੱਪਰ ਇਹ ਆਪਾਂ ਨੇ ਵਰਕ ਕੀਤਾ ਹੋਇਆ ਹੈਗਾ ਬਾਟਮ ਦੇ ਉੱਪਰ। ਇਹ brocket ਦੀਆਂ ਸ਼ਰਟਾਂ ਨੇ ਜੀ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆ ਗਿਆ, ਬਹੁਤ ਹੀ ਸੋਹਣਾ ਕਲਰ ਹੈ ਇਹ ਵੀ ਜੀ। ਥੋੜ੍ਹਾ ਜਿਹਾ ਕੈਮਰੇ ਦੇ ਵਿੱਚ ਪ੍ਰੋਪਰ ਨਹੀਂ ਆ ਰਿਹਾ, ਇਹਨੂੰ ਆਪਾਂ ਮੋਰ ਪੰਖੀਆ ਕਲਰ ਕਹਿ ਸਕਦੇ ਹੈਗੇ, ਕਿਉਂਕਿ ਕੈਮਰੇ ਦੇ ਵਿੱਚ ਬਿਲਕੁਲ ਪ੍ਰੋਪਰ ਨਹੀਂ ਆ ਰਿਹਾ। ਇੱਕ ਇਹਦੇ ਵਿੱਚ ਇਹ ਵਾਲਾ ਆ ਗਿਆ ਜੀ, ਇਹ ਵੀ ਬਹੁਤ ਪਿਆਰਾ ਕਲਰ ਹੈਗਾ, ਮੈਂ ਤੁਹਾਨੂੰ ਕਲੋਜ਼ ਤੋਂ ਦਿਖਾ ਦਿੰਦੀ ਹਾਂ। ਇਹਦੇ ਨਾਲ ਜਿਹੜੀ ਬਾਟਮ ਲਗਵਾਈ ਆ ਸਿਮਰ ਦੀ ਬਾਟਮ ਲਗਵਾਈ ਹੋਈ ਆ। ਇੱਕ ਇਹਦੇ ਵਿੱਚ ਗ੍ਰੇ ਕਲਰ ਆ ਗਿਆ, ਇਹਦੀ ਥੋੜ੍ਹੀ ਜਿਹੀ ਬਾਟਮ ਡਾਰਕ ਆ ਰਹੀ ਆ ਕੈਮਰੇ ਦੇ ਵਿੱਚ। ਇਹਦੇ ਨਾਲ ਜਿਹੜੀ ਇਹ ਵਾਲੀ ਸ਼ਰਟ ਹੈ ਜੀ, ਇਹ ਵਾਲੇ ਸਾਰੇ ਸੂਟ ਆ ਜਿਹੜੇ ਆਪਣੇ ਕੋਲੇ ਰੈਡੀ ਟੂ ਡਿਸਪੈਚ ਹੈ ਜੀ। ਇਹਨਾਂ ਦੇ ਸਾਰਿਆਂ ਦੀਆਂ ਬਾਟਮ ਵਰਕ ਹੋਈਆਂ ਹੋਈਆਂ ਨੇ। ਅਗਰ ਤੁਸੀਂ ਵਿਦਆਊਟ ਆ ਬਾਟਮ ਵਰਕ ਲੈਣਾ ਚਾਹੁੰਦੇ ਹੋ, ਵਿਦਆਊਟ ਆ ਬਾਟਮ ਵਰਕ ਵੀ ਲੈ ਸਕਦੇ ਹੋ। ਅਗਰ ਵਿਦ ਬਾਟਮ ਵਰਕ ਲੈਣਾ ਚਾਹੁੰਦੇ ਹੋ, ਵਿਦ ਬਾਟਮ ਵਰਕ ਵੀ ਲੈ ਸਕਦੇ ਹੋ। ਇਹਦਾ ਜਿਹੜਾ ਪ੍ਰਾਈਸ ਹੈ ਵੀਰੇ ਪਹਿਲਾਂ ਵਾਲਾ ਹੀ ਆ, 1299 ਵਿਦ ਬਾਟਮ ਵਰਕ ਆ, 825 ਵਿਦਆਊਟ ਆ ਵਰਕ ਆ, 650 ਰੁਪਇਆ ਪ੍ਰਾਈਸ ਹੈ ਜਿਹੜਾ ਆਪਣਾ ਪੂਰੇ ਸੂਟ 5 ਮੀਟਰ ਆਲ ਓਵਰ ਸੂਟ ਦਾ ਪ੍ਰਾਈਸ ਆ। ਅਗਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ 'ਤੇ ਮੈਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ 9855462231 ਵਾਲੇ ਨੰਬਰ 'ਤੇ ਤੁਸੀਂ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਵੀਰੇ ਕਈ ਵਾਰ ਕਾਲ ਨਹੀਂ ਵੀ ਅਟੈਂਡ ਹੁੰਦੀ ਤਾਂ ਤੁਸੀਂ WhatsApp message send ਕਰ ਦਿਓ। WhatsApp message ਦਾ ਅਸੀਂ ਜ਼ਰੂਰ ਰਿਪਲਾਈ ਕਰਦੇ ਹਾਂ, ਕਾਲ 'ਤੇ ਕਈ ਵਾਰ ਰਿਪਲਾਈ ਨਹੀਂ ਵੀ ਕੀਤਾ ਜਾਂਦਾ। ਜੇ ਅਗਰ ਤੁਹਾਨੂੰ ਇਹਨਾਂ 'ਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ 'ਤੇ ਮੈਨੂੰ ਸਕਰੀਨਸ਼ਾਟ ਲੈ ਕੇ ਆਪਣੀ ਜਿਹੜੀ ਬੁਕਿੰਗ ਆ ਕਰਵਾ ਸਕਦੇ ਹੋ। Thank you ਜੀ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ।